ਜਿਹੜਾ ਬੰਦਾ ਆਪਦੇ ਧਰਮ ਦੇ ਵਿੱਚ ਆ, ਕੋਈ ਮੁਸਲਮਾਨ ਆ ਤਾਂ ਉਹ ਪੱਕਾ ਮੁਸਲਮਾਨ ਹੋਵੇ ਜੀ।
ਜੀ।
ਕੋਈ ਪ- ਸਨਾਤਨ ਧਰਮ ਦੇ ਵਿੱਚ ਆ ਤਾਂ ਉਹ ਪੱਕਾ ਸਨਾਤਨੀ ਹੋਵੇ ਜੀ।
ਬਿਲਕੁਲ ਜੀ।
ਕੋਈ ਸਿੱਖ ਆ ਤਾਂ ਪੱਕਾ ਸਿੱਖ ਹੋਵੇ ਜੀ।
ਹੂੰ।
ਆਪਦੇ ਧਰਮ ਪ੍ਰਤੀ ਬੰਦੇ ਨੂੰ ਵਫਾਦਾਰ ਹੋਣਾ ਬਹੁਤ ਜ਼ਰੂਰੀ ਆ।
ਬਿਲਕੁਲ ਜੀ।
ਪਰ ਧਰਮ
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh page ਤੇ ਸਵਾਗਤ ਹੈ। ਪਿੰਡ ਲੌਂਗੋਵਾਲ ਦੇ ਗੁਰਦੁਆਰਾ ਸ਼ਹੀਦ ਭਾਈ ਮਨੀ ਸਿੰਘ ਜੀ ਪੱਤੀ ਰੰਧਾਵਾ 'ਚ ਖੜੇ ਆ। ਸਰਬ ਧਰਮ ਸੰਮੇਲਨ। ਵੈਸੇ ਤਾਂ ਤੁਸੀਂ ਸਾਰੀਆਂ ਜਿਹੜੀਆਂ ਰੂਹਾਂ ਦੇਖ ਕੇ, ਚਿਹਰੇ ਦੇਖ ਕੇ, ਚਿਹਰੇ ਮੂਹਰੇ ਦੇਖ ਕੇ ਸਮਝ ਗਏ ਹੋਵੋਗੇ ਵੀ ਕਿੱਡਾ ਵੱਡਾ ਸੰਦੇਸ਼ ਦੇਣ ਲਈ ਇਹ ਵੀਡੀਓ ਬਣ ਰਹੀ ਆ। ਕਸਬਾ ਲੌਂਗੋਵਾਲ ਦੇ ਵਿੱਚ ਬਹੁਤ ਜਿਹੜੇ ਸਥਾਨਕ ਵਾਸੀ ਨੇ, ਇੱਥੋਂ ਦੇ ਰਹਿਣ ਵਾਲੇ ਨੇ, ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾਗਾ। ਵੀਡੀਓ ਵੀ ਸ਼ੇਅਰ ਕਰ ਦਿਓ ਤੇ ਸਮਾਗਮ ਦੇ ਵਿੱਚ ਸ਼ਮੂਲੀਅਤ ਵੀ ਕਰ ਲਿਓ। ਆਪਣੇ ਨਾਲ ਬਾਬਾ ਜੀ ਨੇ, ਗੁਰਦੁਆਰਾ ਸਾਹਿਬ ਸ਼ਹੀਦ ਭਾਈ ਮਨੀ ਸਿੰਘ ਦੇ ਗ੍ਰੰਥੀ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤੇ ਸਾਰੇ ਧਰਮਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਪ੍ਰਣਾਮ ਤੇ ਸਲਾਮ ਅਲੈਕਮ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਚਾਨਣਾ ਪਾਓ ਵੀ ਇਹ ਸਮਾਗਮ ਦਾ ਮੁੱਖ ਉਦੇਸ਼ ਕੀ ਹੈਗਾ ਜੀ ਤੇ ਕਦੋਂ ਕਰਵਾਇਆ ਜਾ ਰਿਹਾ?
ਠੀਕ ਹੈ ਜੀ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ।
ਜੀ।
ਜ਼ਿਆਦਾਤਰ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ ਜੀ।
ਹੂੰ।
ਜ਼ਿਆਦਾਤਰ ਜਿਹੜਾ ਸਮਾਜ ਦੇ ਵਿੱਚ ਕਾਲ ਕਲੇਸ਼ ਝਗੜਾ ਗਾ, ਉਹ ਜ਼ਿਆਦਾਤਰ ਅ, ਧਰਮਾਂ ਦੇ ਨਾਂ ਤੇ ਹੁੰਦਾ ਗਾ ਜੀ।
ਹੂੰ ਹੂੰ ਹੂੰ।
ਕਿਉਂਕਿ ਕੁਝ ਕੁ ਲੋਕ ਹੁੰਦੇ ਨੇ ਜੀ ਜਿਹੜੇ ਧਰਮਾਂ ਦੇ ਵਿੱਚ ਫੁੱਟ ਪਾ ਕੇ ਉਹਦੇ ਤੋਂ ਫਿਰ ਸਿਆਸੀ ਰੋਟੀਆਂ ਸੇਕ ਜਾਂਦੇ, ਨਿੱਜੀ ਲਾਹਾ ਲੈ ਜਾਂਦੇ ਨੇ ਜੀ।
ਨਿੱਜੀ ਲਾਹਾ ਲੈਂਦੇ ਨੇ। ਬਿਲਕੁਲ ਜੀ।
ਆਪਦੇ ਸਵਾਰਥ ਵਾਸਤੇ ਉਹ ਮਤਲਬ ਧਾਰਮਿਕ ਜੰਗ ਛੇੜ ਦਿੰਦੇ ਨੇ, ਸਾਨੂੰ ਮਤਲਬ ਲੜਾ ਦਿੰਦੇ ਨੇ ਜੀ।
ਹੂੰ। ਸਾਨੂੰ ਲੜਾਉਂਦੇ ਨੇ। ਹਾਂਜੀ ਹਾਂਜੀ।
ਜਿਹਦੇ ਕਰਕੇ ਫਿਰ ਆਪਾਂ ਦੇਖਦੇ ਹਾਂ ਕਈ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਟੁੱਟ ਜਾਂਦੀ ਹੈ ਜੀ, ਜਾਂ ਫਿਰ ਆਪਸ ਦੇ ਵਿੱਚ ਆਪਾਂ ਭਾਈ ਭਾਈ ਦੇ ਵੈਰੀ ਬਣ ਜਾਂਦੇ ਹਾਂ ਜੀ।
ਹੂੰ।
ਧਰਮਾਂ ਪ੍ਰਤੀ ਆਪਾਂ ਫਿਰ ਮਤਲਬ ਭੱਦੀ ਸ਼ਬਦਾਵਲੀ ਵਰਤਦੇ ਹਾਂ ਜੀ, ਬਹੁਤ ਕੁਝ ਹੁੰਦਾ ਗਾ ਜੀ।
ਬਿਲਕੁਲ ਜੀ।
ਸੋ ਅਸੀਂ ਇਹਨਾਂ ਨਗਰ ਲੌਂਗੋਵਾਲ ਦੀ ਸਾਰੀ ਸੰਗਤ ਨੇ ਇਹਨਾਂ ਵਿਖੇੜਿਆਂ ਤੋਂ, ਇਹਨਾਂ ਝਗੜਿਆਂ ਤੋਂ ਉੱਪਰ ਉੱਠ ਕੇ ਇੱਕ ਅਸੀਂ ਉਦਮ ਉਪਰਾਲਾ ਕੀਤਾ ਸਾਰੇ ਲੌਂਗੋਵਾਲ ਨਗਰ ਨੇ ਜੀ।
ਹੂੰ।
ਸਰਬ ਧਰਮ ਸੰਮੇਲਨ ਇੱਥੇ ਹੋ ਰਿਹਾ ਜੀ ਸੋਲਾਂ ਫਰਵਰੀ ਨੂੰ ਗੁਰਦੁਆਰਾ ਯਾਦਗਾਰ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਵਿਖੇ ਜੀ।
ਜੀ। ਜੀ।
ਔਰ ਇਸ ਸੰਮੇਲਨ ਦਾ ਇੱਕੋ ਇੱਕ ਮਕਸਦ ਆ ਜੀ ਵੀ ਜਿਹੜੀ ਮਨੁੱਖਤਾ ਗੀ, ਅਸੀਂ ਆਪਸ ਦੇ ਵਿੱਚ ਜਿਹੜੀ ਸਾਡੀ ਭਾਈਚਾਰਕ ਸਾਂਝ ਆ ਉਹਨੂੰ ਕਾਇਮ ਰੱਖੀਏ।
ਜੀ।
ਹਾਂਜੀ, ਜਿਹੜਾ ਬੰਦਾ ਆਪਦੇ ਧਰਮ ਦੇ ਵਿੱਚ ਆ, ਕੋਈ ਮੁਸਲਮਾਨ ਆ ਤਾਂ ਉਹ ਪੱਕਾ ਮੁਸਲਮਾਨ ਹੋਵੇ ਜੀ।
ਜੀ।
ਕੋਈ ਪ- ਸਨਾਤਨ ਧਰਮ ਦੇ ਵਿੱਚ ਆ ਤਾਂ ਉਹ ਪੱਕਾ ਸਨਾਤਨੀ ਹੋਵੇ ਜੀ।
ਬਿਲਕੁਲ ਜੀ।
ਕੋਈ ਸਿੱਖ ਆ ਤਾਂ ਪੱਕਾ ਸਿੱਖ ਹੋਵੇ ਜੀ।
ਹੂੰ।
ਆਪਦੇ ਧਰਮ ਪ੍ਰਤੀ ਬੰਦੇ ਨੂੰ ਵਫਾਦਾਰ ਹੋਣਾ ਬਹੁਤ ਜ਼ਰੂਰੀ ਆ।
ਬਿਲਕੁਲ ਜੀ।
ਪਰ ਧਰਮ ਦੇ ਨਾਂ ਤੇ ਝਗੜਾ ਮਾੜੀ ਗੱਲ ਆ।
ਹੂੰ।
ਇੱਕ ਦੂਜੇ ਦੇ ਧਰਮ ਨੂੰ ਨਿੰਦਣਾ ਭਿੱਟਣਾ ਇਹ ਬੁਰੀ ਗੱਲ ਆ ਜੀ। ਸਤਿਕਾਰ ਸਾਰੇ ਧਰਮਾਂ ਦਾ ਕਰਨਾ ਚਾਹੀਦਾ ਜੀ, ਪਰ ਬ- ਬੰਦੇ ਨੂੰ ਪ- ਪਰਪੱਕ ਆਪਦੇ ਧਰਮ 'ਚ ਰਹਿਣਾ ਚਾਹੀਦਾ ਜੀ, ਕਿਉਂਕਿ ਜ਼ਰੂਰੀ ਆ ਜੀ ਆਪੋ ਆਪਦੇ ਧਰਮ ਦਾ ਬੰਦੇ ਨੂੰ ਗਿਆਨ ਵੀ ਹੁੰਦਾਗਾ, ਸੋਝੀ ਵੀ ਹੁੰਦੀ ਆ ਮੈਂ ਮੇਰੇ ਧਰਮ 'ਚ ਕਿਵੇਂ ਰਹਿਣਾਗਾ।
ਹਾਂਜੀ। ਬਿਲਕੁਲ ਜੀ, ਬਿਲਕੁਲ। ਹੂੰ।
ਇਸ ਕਰਕੇ ਜਦੋਂ ਆਪਾਂ ਹੋਰ ਧਰਮ ਦੇ ਵਿੱਚ ਐਡ ਕਰਦੇ ਫਿਰ ਉਹਨੂੰ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਨਿਭਾ ਨਹੀਂ ਸਕਦੇ ਹੁੰਦੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਇਹ ਸਰਬ ਧਰਮ ਸੰਮੇਲਨ ਹੋ ਰਿਹਾ, ਜਿਹਦੇ ਵਿੱਚ ਜਿਹੜੇ ਮੁੱਖ ਮਹਿਮਾਨ ਜੀ ਨੇ ਜੀ ਸਾਡੇ ਤਾਂ ਇਸ ਸਮਾਗਮ ਦੇ, ਉਹ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ, ਸ਼ਾਹੀ ਇਮਾਮ ਪੰਜਾਬ ਨੇ ਜੀ।
ਹੂੰ। ਹੂੰ।
ਉਹਨਾਂ ਨੂੰ ਸਾਡਾ ਸੱਦਾ ਪੱਤਰ ਦਿੱਤਾ ਹੋਇਆ।
ਜੀ।
ਸੋ ਉਹ ਸਾਡੇ ਵਿਸ਼ੇਸ਼ ਮਹਿਮਾਨ ਨੇ ਜੀ। ਉਸ ਤੋਂ ਬਾਅਦ ਸਿੱਖ ਧਰਮ ਵੱਲੋਂ ਗਿਆਨੀ ਪਰਵਿੰਦਰਪਾਲ ਸਿੰਘ ਬੁੱਟਰ ਜੀ, ਸਿੰਘ ਸਾਹਿਬਾਨ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਉਹ ਵੀ ਪਹੁੰਚਣਗੇ ਜੀ। ਸੋ ਸਨਾਤਨ ਧਰਮ ਦੇ ਵਿੱਚੋਂ ਸੰਗਰੂਰ ਤੋਂ ਨੇ ਜੀ ਸਵਾਮੀ ਸ਼ੰਕਰ ਮੁਨੀ ਜੀ, ਉਹ ਵੀ ਹਾਜ਼ਰੀ ਲਵਾਉਣਗੇ।
ਹੂੰ ਜੀ।
ਤੇ ਜਿਹੜਾ ਸਾਡੀ ਇਹ ਵੀਡੀਓ ਬਣਾਉਣ ਦਾ ਮਕਸਦ ਆ, ਉਹ ਸਾਰੀ ਸੰਗਤ ਨੂੰ ਆ ਵੀ ਕਿਰਪਾ ਕਰਕੇ ਸਾਰੀ ਸੰਗਤ ਸੋਲਾਂ ਫਰਵਰੀ ਨੂੰ ਇਹਨਾਂ ਮਹਾਨ ਸੱਜਣਾ ਦੇ, ਮਹਾਨ ਵਿਦਵਾਨਾਂ ਦੇ ਸੁੰਦਰ ਸੋਹਣੇ ਵਿਚਾਰ ਸੁਣਨ ਵਾਸਤੇ ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਿਓ।
ਹੂੰ ਹੂੰ
ਸਮਾਗਮ ਦਾ ਜਿਹੜਾ ਸਮਾਂ ਜੀ, ਉਹ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ, ਸੋਲਾਂ ਫਰਵਰੀ ਜੀ, ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਸਮਾਗਮ ਦਾ ਸਮਾਂ ਹੈ।
ਸੋਲਾਂ ਫਰਵਰੀ ਨੂੰ ਦਿਨ।
ਸਾਰੀਆਂ ਸੰਗਤਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰੀਆਂ ਸੰਗਤਾਂ, ਮਾਈਆਂ, ਭੈਣਾਂ, ਵੀਰ, ਬਜ਼ੁਰਗ, ਨੌਜਵਾਨ ਵੀਰ ਜ਼ਰੂਰ ਪਹੁੰਚਣ, ਕਿਉਂਕਿ ਜਿਹੜੇ ਇਹ ਮਹਾਨ ਵਿਦਵਾਨ ਸੱਜਣ ਪਹੁੰਚ ਰਹੇ ਨੇ, ਕਦੇ ਕਦਾਈ ਇਹੋ ਜਿਹਾ ਸੁਭਾਗਾ ਸਮਾਂ ਮਿਲਦਾ ਜੀ।
ਹੂੰ ਹੂੰ
ਅਸੀਂ ਇਹਨਾਂ ਦੇ ਵਿਚਾਰ ਸੁਣ ਕੇ ਲਾਹੇ ਪ੍ਰਾਪਤ ਕਰੀਏ ਤੇ ਅਮਲ ਵੀ ਕਰੀਏ ਇਸ ਸਮਾਗਮ ਤੇ, ਤੇ ਅਸੀਂ ਆਪਸ 'ਚ ਹੀ ਭਾਈਚਾਰਕ ਸਾਂਝ ਕਾਇਮ ਕਰੀਏ, ਮੇਲ ਜੋਲ ਨਾਲ, ਪ੍ਰੇਮ ਭਾਵਨਾ ਨਾਲ ਅਸੀਂ ਸਮਾਜ ਦੇ ਵਿੱਚ ਵਿਚਰੀਏ ਜੀ।
ਹੂੰ
ਸੋ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦਾ ਸੱਦਾ ਦਈਏ, ਤਾਂ ਕਿ ਅਸੀਂ ਮਨੁੱਖਤਾ ਦੀ ਸੇਵਾ ਨੂੰ ਪਹਿਲ ਦੇ ਆਧਾਰ ਤੇ ਰੱਖੀਏ, ਧਰਮਾਂ ਦੇ ਨਾਂ ਤੇ ਝਗੜਾ ਨਾ ਕਰੀਏ।
ਪਹਿਚਾਨ ਬੋਲ। ਹੂੰ ਬਿਲਕੁਲ ਜੀ। ਜਿਹੜਾ ਆਪਾਂ ਜਿਹੜਾ ਇਨਸਾਨ ਨਾ ਆਪਣਿਆਂ ਨਾਲ, ਸਾਰੇ ਭਾਈਚਾਰਕ ਨਾਲ ਪਿਆਰ ਕਰਦਾ ਬਈ, ਉਹ ਵੀਡੀਓ ਵੀ ਸ਼ੇਅਰ ਕਰੋ, ਪਹੁੰਚਿਓ। ਵੱਡੀ ਗੱਲ ਐਤਵਾਰ ਆ, ਛੁੱਟੀ ਦਾ ਦਿਨ ਆ। ਤੁਸੀਂ ਕੀ ਕਹੋਗੇ ਜੀ ਇਸ ਬਾਰੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਜਿਵੇਂ ਸਾਡੇ ਗ੍ਰੰਥੀ ਸਾਹਿਬਾਨ ਨੇ ਦੱਸਿਆ ਕਿ ਸਾਡਾ ਸਾਰੇ ਅਸੀਂ ਇੱਕੋ ਹੀ ਹਾਂ, ਧਰਮ ਸਾਡਾ ਇੱਕੋ ਹੀ ਹੈ, ਰੱਬ ਇੱਕੋ ਹੀ ਹੈ, ਅਤੇ ਅਸੀਂ ਇੱਕ ਦੂਸਰੇ ਦਾ ਅਦਬ ਇਹਤਰਾਮ ਕਰਨਾ, ਪਿਆਰ ਮੁਹੱਬਤ ਨਾਲ ਰਹਿਣਾ।
ਜੀ ਬਿਲਕੁਲ।
ਇਹੀ ਆਪਾਂ ਸੰਦੇਸ਼ ਦੇਣਾ ਪੂਰੀ ਦੁਨੀਆ 'ਤੇ ਕਿ ਸਾਡੇ ਪੰਜਾਬ ਦੇ ਵਿੱਚ ਕਿ ਅਸੀਂ ਸਭ ਇਕੱਠੇ ਹੀ ਰਹਿ ਰਹੇ ਹਾਂ, ਕੋਈ ਸਾਨੂੰ ਕਿਸੇ ਤੋਂ ਕੋਈ ਕਿਸੇ ਤੋਂ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਨੁਕਸਾਨ ਨਹੀਂ।
ਹੂੰ ਕੋਈ ਨੁਕਸਾਨ ਨਹੀਂ ਇੱਕ ਦੂਜੇ ਦਾ ਹੈਗਾ, ਪਿਆਰ ਨਾਲ ਜੇ ਰਹਾਂਗੇ।
ਇੱਕ ਦੂਸਰੇ ਦੇ ਅਸੀਂ ਦੁੱਖ ਸੁੱਖ ਦੇ ਵਿੱਚ ਸਾਂਝੀ ਹੁੰਦੇ ਹਾਂ, ਖੁਸ਼ੀ ਦੇ ਵਿੱਚ ਆਉਂਦੇ ਹਾਂ, ਖੁਸ਼ੀ ਗਮੀ ਦੇ ਵਿੱਚ ਸ਼ਰੀਕ ਹੁੰਦੇ ਹਾਂ।
ਹੂੰ
ਅਸੀਂ ਪਿਆਰ ਮੁਹੱਬਤ ਰਹਿਣਾ, ਇਹੀ ਸੰਦੇਸ਼ ਪੂਰੀ ਦੁਨੀਆ 'ਚ ਦੇਣਾ ਚਾਹੁੰਦੇ ਹਾਂ।
ਬਿਲਕੁਲ। ਲੌਂਗੋਵਾਲ ਦੇ ਵਿੱਚ ਤਾਂ ਵੈਸੇ ਹੈਗਾ ਹੀ ਆ ਭਾਈਚਾਰਕ ਸਾਂਝ ਬਹੁਤ ਵੱਡੀ ਆ, ਇੱਥੇ ਦੇਖਣ ਨੂੰ ਮਿਲਦੀ ਹੈਗੀ। ਤੇ ਹਿੰਦੂ ਧਰਮ ਦੇ ਵਿੱਚ ਵੀ ਸਮਾਗਮ ਦੇ ਵਿੱਚ ਸਾਰੇ ਇਕੱਠੇ ਹੁੰਦੇ ਨੇ, ਸਿੱਖ ਸਮਾਗਮ ਦੇ ਵਿੱਚ ਵੀ ਤੇ ਮੁਸਲਮਾਨ। ਤੇ ਬਾਬਾ ਜੀ, ਤੁਸੀਂ ਸਨਾਤਨ ਸਨਾਤਨ ਧਰਮ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਸਪੈਸ਼ਲ ਸੰਦੇਸ਼ ਦਿਓ ਵੀ ਜ਼ਰੂਰ ਆਉਣ ਜੀ।
ਸਰਵੇ ਭਵੰਤੂ ਸੁਖੇਨਾ, ਸਰਵੇ ਸੰਤੂ ਨਿਰਾਮਿਆ, ਸਰਵੇ ਭਦਰਾਣੀ ਪਸ਼ੰਤੀ, ਮਾ ਕਸ਼ਨ ਦੁੱਖ ਭਾਵਵੇਤ।
ਜੀ ਜੀ।
ਸਨਾਤਨ ਧਰਮ ਦੇ ਮੁਤਾਬਕ ਹੈ, ਸਾਰੇ ਧਰਮ ਦਾ ਸਤਿਕਾਰ ਕਰੋ।
ਹੂੰ ਬਿਲਕੁਲ।
ਸਰਵੇ ਭਵੰਤੂ ਸੁਖੇਨਾ, ਸਭ ਖੁਸ਼ੀ ਵਸੋ, ਇੱਕ ਦੂਜੇ ਨਾਲ ਮਿਲ ਕੇ ਰਹੋ।
ਹੂੰ ਹੂੰ
ਇਸ ਨੂੰ ਮੁੱਖ ਰੱਖਦੇ ਹੋਏ ਗੁਰਦੁਆਰੇ ਦੇ ਵਿੱਚ ਮੁਸਲਮਾਨ ਭਾਈਚਾਰੇ ਨੇ, ਸਿੱਖ ਭਾਈਚਾਰੇ ਨੇ, ਹਿੰਦੂ ਭਾਈਚਾਰੇ ਨੇ ਮਿਲ ਕੇ ਜੋ ਪ੍ਰੋਗਰਾਮ ਕੀਤਾ ਹੈ ਸੋਲਾਂ ਫਰਵਰੀ ਨੂੰ, ਸਭ ਨੂੰ ਬਾਰ-ਬਾਰ ਹੱਥ ਜੋੜ ਕੇ ਬੇਨਤੀ ਹੈ ਜੋ ਸਨਾਤਨ ਨੂੰ ਮੰਨਣ ਵਾਲੇ ਨੂੰ ਕਿ ਪਹੁੰਚੋ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ, ਜੋ ਸਾਰੇ ਧਰਮ ਮਿਲ ਕੇ ਰਹੀਏ, ਕਿਉਂਕਿ ਲੋਕ ਨੇ ਰਾਜਨੀਤਿਕ ਕਰਕੇ ਲੋਕਾਂ ਨੂੰ ਆਪਸ 'ਚ ਲੜਾ ਦਿੰਦੇ ਨੇ ਔਰ ਇੱਥੇ ਕੋਈ ਲੜਾਈ ਨਹੀਂ ਜੀ, ਸਾਰੇ ਇੱਕ ਦੂਜੇ ਦੇ ਦੁੱਖ ਔਰ ਸੁੱਖ ਦੇ ਵਿੱਚ ਸ਼ਾਮਿਲ ਹੁੰਦੇ ਨੇ।
ਹੂੰ ਜੀ। ਹੂੰ ਜੀ ਬਿਲਕੁਲ।
ਔਰ ਸਭ ਨੂੰ ਬੇਨਤੀ ਹੈ ਜੀ, ਸੋਲਾਂ ਤਰੀਕ ਨੂੰ ਜ਼ਰੂਰ ਪਹੁੰਚੋ ਜੀ।
ਹੂੰ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ। ਇੱਕ ਇੱਕ ਬੇਨਤੀ ਮੈਂ ਕਰਨੀ ਆ ਜੀ, ਸੋਸ਼ਲ ਮੀਡੀਆ ਜਿਹੜਾ ਨਾ ਸਾਡੇ ਵਿੱਚ ਫੁੱਟ ਪਾਉਣ ਵਾਸਤੇ ਬਹੁਤ ਜ਼ਿਆਦਾ ਵਰਤਿਆ ਜਾ ਰਿਹਾ ਸਿਆਸੀ ਲੋਕਾਂ ਵੱਲੋਂ। ਉਹ ਪਤਾ ਨਹੀਂ ਕਿਹੜੇ ਧਰਮ ਦੇ ਨੇ, ਉਹ ਅਸਲ 'ਚ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਪਰ ਬੇਨਤੀ ਆ ਇੱਥੇ ਸੋਸ਼ਲ ਮੀਡੀਆ ਨੂੰ ਵਰਤ ਲਓ ਤਾਂ ਜੋ ਭਾਈਚਾਰਕ ਸਾਂਝ ਬਣੇ। ਕੀ ਖਿਆਲ ਆ, ਸਹੀ ਗੱਲ ਆ ਨਾ ਜੀ ਇਹ? ਤੇ ਬੇਨਤੀ ਆ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਪਹੁੰਚਿਓ ਜ਼ਰੂਰ, ਵੱਧ ਤੋਂ ਵੱਧ ਜਿੱਥੋਂ ਹੋ ਸਕਦਾ ਚੱਲ ਕੇ ਆਓ, ਤਾਂ ਜੋ ਇੱਕ ਵਧੀਆ ਸੰਦੇਸ਼ ਸਾਰੇ ਸਮਾਜ ਤੱਕ ਪਹੁੰਚ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ।